ਇਹਦੀ ਲੁੱਕ ਵੇਖ ਕਿੱਡੀ ਸੋਹਣੀ ਬਣਾਈ ਗੁਰੂਆ। ਆਪਾਂ ਅਲਾਏ ਵੀਲ ਨਹੀਂ ਪਾਏ ਮਾਮਾ ਇੰਨੇ ਚਿਰ ਚ ਉਹਨਾਂ ਅਲਾਏ ਵੀਲ ਪਾ ਕੇ ਵਿੱਚ ਹੀ।
ਇੱਕ ਹੋਰ ਗੱਲ ਜੇ।
ਸਕਾਰਪੀਓ ਨੂੰ ਆ?
ਆਹੋ।
ਨਾ, ਇੱਕ ਮੈਂ ਤੈਨੂੰ ਗੱਲ ਦੱਸਾਂ, ਟੈਕਨੀਕਲ ਅਲਾਏ ਵੀਲ ਓਰੀਜਨਲ ਪਵਾਓ ਜੇ ਗੱਡੀ ਨੂੰ ਪਾਉਣੇ, ਨਹੀਂ ਤੇ ਤੁਸੀਂ ਡੁਪਲੀਕੇਟ ਬਾਹਰੋਂ ਪਵਾਓ ਨਾ, ਇਹ ਨਿਰਾ ਐਕਸੀਡੈਂਟ ਦਾ ਘਰ ਆ।
ਕਲੇਮ ਨਹੀਂ ਹੁੰਦੇ ਮਿਲਦਾ।
70% ਜਿਹੜੇ ਐਕਸੀਡੈਂਟਾਂ ਦਾ ਕਾਰਨ ਨਿਕਲਿਆ ਨਾ ਪੂਰੇ ਇੰਡੀਆ 'ਚ, ਅਲਾਏ ਵੀਲਾਂ ਦਾ ਨਿਕਲਿਆ। ਇਹ ਟੁੱਟ ਜਾਂਦਾ ਅਲਾਏ ਵੀਲ।
ਆਹ ਇਹ ਟੁੱਟ ਜਾਂਦੇ ਆ ਦੂਜੇ ਜਿਹੜੇ ਬਾਹਰੋਂ ਪਾਉਣੇ ਜਿਹੜੇ।
ਉਹ ਤੈਨੂੰ ਤੈਨੂੰ ਕਲੇਮ ਕਿਉਂ?
ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਭਿੱਖੀਵਿੰਡ ਤੇ ਅੱਜ ਤੁਹਾਨੂੰ ਭਲਵਾਨ ਹਜੇ ਆਪਣਾ ਠੀਕ ਨਹੀਂ ਆ, ਮਤਲਬ ਬੁਖਾਰ ਦਾ ਕਰਕੇ, ਤਾਂ ਕਰਕੇ ਹਜੇ ਨਹੀਂ ਖੇਡਣ ਦਿਆ। ਤੇ ਆ ਵੇਖ ਲਓ, ਸੜਕ ਇਹੋ ਗੱਡੀ ਵਧੀਆ ਵਾ, ਮਤਲਬ ਬਾਈਕਾਂ ਦੇ ਵਿੱਚ ਸੜਕ ਬਣੀ ਆ, ਮਤਲਬ ਮੋਟਰਾਂ ਲਾਗੇ।
3 ਸਾਲ ਹੋ ਗਏ ਆ, 3 ਸਾਲ ਹੋ ਚਲੇ ਸਰਕਾਰ ਨੂੰ, 2-4 ਮਹੀਨੇ ਰਹਿ ਗਏ ਵਿੱਚ।
ਜਦੋਂ ਪਹਿਲਾ ਵਰਲਡ ਕੱਪ ਆਇਆ, ਉਹਨਾਂ ਜਿਹੜੇ ਖਿਡਾਰੀ ਖੇਡੇ ਨਾ ਭਲਵਾਨ ਜੀ, ਉਹਨਾਂ ਨੇ।
ਮੈਂ ਦੱਸਦਾ, ਇੱਕ ਕੈਚ ਉਹ ਚ ਐਡਿਟ ਕਰਿਆ ਕਰ।
ਕਰ ਲੈਂਦਾ ਉਹ।
ਕੀ ਹੋ?
ਨਹੀਂ, ਉਹਨਾਂ ਚੋਂ ਹੈ। ਉਹ ਸਾਹਿਬ ਜੀ, ਕੀ ਹਾਲ ਜੀ?
ਉਹ ਦੇ ਜੈਕਾਰੇ ਤੇ ਜੈਕਾਰਾ ਛੱਡੀ ਜਾਂਦਾ ਜੀ।
ਸਹੀ ਗੱਲ। ਇਹ ਸਾਡੇ ਕੋਚ ਸਾਹਿਬ ਦਾਣਾ।
ਸਿੰਘਪੁਰੀਆ ਛਾਇਆ ਪਿਆ ਬਈ।
ਤੈਨੂੰ ਕੀ ਦੱਸੀਏ ਉਹਦੀ ਗੱਲ ਸੁਣੋ। ਬੈਠੇ ਆ ਚੁੱਪ ਕਰਕੇ ਮੋਟਰ ਤੇ। ਹੈਂ?
ਬਾਗਾਂ ਵਾਲੀ ਦੇ।
ਰੱਬ ਵੀਜ਼ਾ ਨਹੀਂ ਤੇ ਘੱਲਣ ਡਿਆ।
ਕਿੱਥੋਂ ਦਾ?
ਅਮਰੀਕਾ।
ਕੈਨੇਡਾ ਵਾਲਾ, ਕੈਨੇਡਾ ਵਾਲੇ ਦਾ ਰਿਜ਼ਲਟ ਨਹੀਂ ਆਇਆ, ਤਾਂ ਹੀ ਸਾਰੀਆਂ ਗਰਮੀਆਂ ਧੁੱਪ ਸੇਕਣ ਡਏ।
ਹੁਣ ਭਲਵਾਨ ਜੀ ਕਿੱਥੋਂ ਦੀ ਟਿਕਟ ਤੇ ਆਖਣ ਕਰਾਈ ਹੈ?
ਉਹ ਬਾਕੀ ਸਾਲਾ ਕੀ ਦੱਸੀਏ, ਜ਼ਬਾਨ ਨੇ ਮਾਰ ਲਿਆ ਯਾਰ। ਜ਼ਬਾਨ ਦਾ ਨਾ ਅਸਲ 'ਚ ਜ਼ਬਾਨ ਕਰ ਬੈਠੇ ਕਿਸੇ ਨਾਲ। ਉਹ ਕੈਨੇਡਾ ਵਾਲਿਆਂ ਨਾਲ ਜ਼ਬਾਨ ਕਰ ਬੈਠੇ ਕਰਕੇ ਇੱਥੇ ਬੈਠੇ ਆ। ਤੇ ਜੇ ਦਲ ਪੁਣਾ ਕੀਤਾ ਹੁੰਦਾ ਤੇ ਹੁਣ ਕਰ ਹੀ ਲੈਂਦੇ, ਆਮ ਸਾਰਿਆਂ ਕੰਮਾਂ 'ਚ ਹੀ ਚੱਲਦਾ ਆ। ਚੱਲ ਪਲੇਅਰੀ ਦਾ ਐਵੇਂ ਬਦਨਾਮ ਹੋਈ ਆ, ਕਬੱਡੀ ਦਾ ਚੱਲ ਬਦਨਾਮ ਕਰ ਦਿੰਦੇ ਲੋਕ।
ਕਈ ਬੰਨੇ ਲਾਇਆ ਲਾਰੇ।
ਹੁਣ ਕਿਹੜੇ ਪਾਸੇ ਕੌਣ ਖੜਦਾ ਜ਼ਬਾਨ ਤੇ, ਕੋਈ ਨਹੀਂ ਖਲੋਂਦਾ। ਹੁਣ ਮੈਨੂੰ ਯੂਰਪੋਂ ਵੀ ਪੈਸੇ ਮਿਲਦੇ ਸੀ ਵਧੀਆ, ਇੰਗਲੈਂਡ ਵਾਲੇ ਪੈਸੇ ਮਿਲਦੇ ਸੀ ਵਧੀਆ, ਪੈਸੇ ਮਿਲਦੇ ਸੀ ਨਾਲੇ।
ਇੰਗਲੈਂਡ ਵਾਲੇ ਤੁਹਾਨੂੰ ਪਤਾ।
ਤੇ ਜੇ ਆਰਾਮ ਨਾਲ ਪੈਸੇ ਲਏ ਹੁੰਦੇ ਚਾਰ ਤੇ ਚੜ੍ਹ ਕੇ ਗਾਂਹ ਜਾਣਾ ਸੀ ਆਰਾਮ ਨਾਲ, ਨਾਲੇ ਸੀਜ਼ਨ ਖੇਡਿਆ ਇਹਨਾਂ, ਨਾਲੇ ਪੈਸੇ ਬਣਾ ਲੈਣੇ ਚਾਰ। ਤੇ ਜ਼ਬਾਨ ਤੇ ਖੜੇ ਰਹੇ ਆ ਵੀ ਨਹੀਂ, ਉਹਨਾਂ ਨਾਲ ਜ਼ਬਾਨ ਕੀਤੀ ਯਾਰ, ਭੈੜੇ ਪਵਾਂਗੇ।
ਚਲੇ ਗਏ ਇੰਗਲੈਂਡੋਂ ਸਾਰੇ ਜਣੇ।
ਆ ਉਹੀ ਗੱਲ ਕਰਨ ਡਿਆ ਆ, ਬਥੇਰੇ ਬੰਦੇ ਚਲ ਗਏ ਆ।
ਕਈਆਂ ਦੇ ਵੀਜ਼ੇ ਆਏ ਤਾਂ ਦੂਜੇ ਬੰਨੇ ਜਾਂਦੇ ਨਹੀਂ ਸਗੋਂ, ਦੂਜੇ ਬੰਨੇ ਚਲ ਜਾਂਦੇ।
ਹਾਂ, ਕਈ ਚਲੋ ਘਾਟਾ ਵਾਧਾ ਹੋ ਜਾਂਦਾ ਆ, ਪਰ ਕੀ ਕਹਿੰਦੇ ਨੇ ਵੀ ਜ਼ਬਾਨ ਤੇ ਅੜੇ ਰਹੇ ਕਰਕੇ ਜ਼ਬਾਨ ਨੇ ਹੀ ਭੈੜਿਆਂ ਪਾ ਲਿਆ ਕਿ
ਕੈਂਚੀ ਨਹੀਂ ਯਾਰ।
ਜੇ ਹੁਣ ਦੂਜਾ ਹੈਂ।
ਪਾਨ ਤੇ ਜਿਹੜੀ ਚੀਜ਼ ਹੁੰਦੀ ਆ।
ਉਹਨਾਂ ਤੋਂ ਭਰਾਵਾ ਰੁਪਈਆ 5 ਲੱਖ ਉਧਾਰਾ ਫੜਿਆ ਸੀ। ਚਲੋ ਜ਼ਰੂਰੀ ਲੋੜ ਸੀ ਬੰਦਿਆਂ ਤੋਂ ਤੇ ਕੈਨੇਡਾ ਵਾਲਿਆਂ ਤੋਂ। ਉਹ ਕੱਲ੍ਹ ਉਹਨਾਂ ਦਾ ਫੋਨ ਆਇਆ, ਪੈਸੇ ਚਾਹੀਦੇ ਆ। ਮੈਂ ਕਿਹਾ ਲੈ ਜਾਓ ਭਰਾ, ਜੇ ਤੁਹਾਨੂੰ ਇੰਨੀ ਸੰਗ ਸ਼ਰਮ ਨਹੀਂ ਵੀ ਬੰਦਾ ਸਾਡਾ ਕਰਕੇ ਬੈਠਾ। ਲੈ ਕੇ ਮੁੱਕਰਨ ਨੂੰ ਆਪਾਂ ਮੁੱਕਰ ਵੀ ਸਕਦੇ ਹਾਂ, ਪਰ ਮੁੱਕਰਨਾ ਨਹੀਂ। ਜੇ 5 ਲੱਖ ਨਾਲ ਆਪਣੇ ਕਿਹੜਾ ਮਹਿਲ ਪੈ ਜਾਣਾ।
ਸਹੀ ਗੱਲ।
5 ਲੱਖ ਛੱਡ ਉਧਾਰਾ ਕਰਕੇ ਲਿਆ, ਉਹਨਾਂ ਲੈ ਜਾ। ਮੈਂ ਕਿਹਾ ਲੈ ਜਾਓ ਭਰਾ ਉਹਦਾ।
ਮੋੜਤਾ ਫਿਰ?
ਮੋੜ ਹੀ ਦੇਣਾ ਕੱਲ੍ਹ ਪਰਸੋਂ ਤੱਕ। ਉਹ ਵੀ ਕਿਸੇ ਭਰਾ ਨੂੰ ਆਪਣੇ ਨੂੰ ਹੀ, ਉਹ ਵੀ ਹੁਣ ਜੋ ਫੜ ਤੜ ਕੇ ਮੋੜਨੇ ਪੈਣੇ, ਜਿਹਨੂੰ ਫੜਾਏ ਉਹ ਉਧਰੋਂ ਤੇ ਆਏ ਨਹੀਂ ਗੇ। ਤੇ ਹੋਰ ਕੀ ਆ, ਉਹ ਕਿਤੇ ਕਰ ਦਿੰਦੇ ਮਸਲਾ ਹੱਲ।
ਸਤਿ ਸ਼੍ਰੀ ਅਕਾਲ ਭਲਵਾਨ ਜੀ, ਕੀ ਹਾਲ ਜੀ? ਠੀਕ ਆ। ਬਾਊਂਸਰ ਨਹੀਂ ਆਇਆ ਅੱਜ?
ਧੰਨਾ ਬਾਊਂਸਰ ਆਇਆ ਨਹੀਂ ਕੰਜਰ ਦਾ ਅੱਜ। ਧੰਨਾ ਕਿਤੇ ਪਿੰਡ ਹੀ ਹੋਣਾ ਹੈ। ਬੂਟੇ ਵੇ ਜਾਮਨੂਆਂ ਦੇ ਕਿੰਨੇ ਆ।
ਸਹੀ ਗੱਲ ਆ, ਵੇਖ ਲਓ, ਮੈਂ ਅੱਗੇ ਸੜਕ ਵੇਖਣ ਡਿਆ ਵਾਂ।
11 ਬੂਟੇ ਆ।
ਸਹੀ ਗੱਲ, ਮੈਂ ਵੇਖੋ ਸੜਕ ਵੇਖਣ ਡਿਆ ਵਾਂ ਕਿ ਬਾਈਕਾਂ ਵੇਖ ਲਓ ਸੜਕ ਬਣੀ ਆ ਮੋਟਰ ਤੇ।
ਹਾਂ।
ਗੁਰੂਆ, ਇੱਥੇ ਉਹ ਫੋਟੋ ਖਿੱਚਣ ਬੜੇ ਆਉਂਦੇ ਆ, ਬੜੀਆਂ ਆਉਂਦੇ ਸਕੂਲ ਸਕਾਲ ਦੇ, ਕਾਲਜਾਂ ਦੇ ਮੁੰਡੇ ਇੱਥੇ ਆਣ ਕੇ ਕਰਦੇ।
ਰੀਲਾਂ ਬਣਾਉਣਾ।
ਸਹੀ ਗੱਲ।
ਸੜਕ ਤੇ।
ਸਹੀ ਗੱਲ, ਲੋਕੇਸ਼ਨ ਵੇਖ ਕਿੱਡੀ ਸੋਹਣੀ ਆ।
ਸੜਕ ਪੱਕੀ ਵਿੱਚ ਤੇ ਬੰਨੇ ਘਾਹ ਝੋਨਾ ਆ, ਨਾਲ ਜਾਮਨੂਆਂ ਦੇ ਬੂਟੇ ਆ। ਉਹ ਉੱਥੇ ਬੋਹੜ ਜਿਹਾ, ਉਹ ਬੋਹੜ ਜੇ ਥੱਲੇ ਵੇ, ਉੱਥੇ ਰੀਲਾਂ ਬੜੀਆਂ ਬਣਦੀਆਂ ਬੋਹੜ ਲਾਗੇ।
ਇੱਥੇ ਪ੍ਰੀ ਵੈਡਿੰਗ ਸ਼ੂਟ ਹੋ ਜਾਣਾ ਵਧੀਆ।
ਇੱਥੇ ਨੇ ਕਮਰੇ ਦੋ ਕੁ ਪਾ ਦਈਏ, ਦੂਜੇ ਰੰਗ ਕਰਕੇ ਪੌੜੀਆਂ ਜਿਹੀਆਂ ਚੜ੍ਹਾ ਕੇ ਨਾ।
ਸਹੀ ਗੱਲ।
ਦੋ ਕੁ ਕਮਰੇ ਦੂਜੇ ਪਾ ਦਈਏ, ਵੇਖੀਂ ਇੱਥੇ ਭਾਵੇਂ ਰੁਪਈਆ 5000 ਪ੍ਰੀ ਵੈਡਿੰਗ ਦਾ ਲਈ ਜਾਵੇ।
ਏਸੀ ਨੂੰ ਆਪਾਂ ਇੱਥੇ ਰਖਾ ਦਿੰਦੇ ਪੱਕਾ ਹੀ।
ਏਸੀ ਨੂੰ ਤੇ ਮੈਂ ਆਖਿਆ ਏ, ਮੈਂ ਕਿਹਾ ਸਬਜ਼ੀ ਲਾ ਲਾ ਦੋ ਕਨਾਲਾਂ ਓਏ।
24 ਘੰਟੇ ਵੀ
24 ਘੰਟੇ ਬਿਜਲੀ ਆ।
ਹਾਂਜੀ।
ਇੱਥੇ ਸਾਹਮਣੇ ਜਿਮ ਆ।
ਹਾਂਜੀ।
ਨਾਲੇ ਇੱਥੇ ਅਰਮਾਨ ਨਾਲ ਮਿਹਨਤ ਕਰੀ ਗਿਆ, ਨਾਲੇ ਆ ਪਰੇ ਸਬਜ਼ੀ ਦੋ ਕਨਾਲਾਂ ਲਾ ਛੱਡੀ। ਮੈਂ ਸਾਈਕਲ ਰੱਖ ਰੇਹੜੀ ਤੇ ਅਰਮਾਨ ਨਾਲ।
ਲੋੜ ਹੀ ਨਹੀਂ।
ਸਵੇਰੇ 6 ਵਜੇ ਸੁੱਟ ਆਇਆ ਉੱਥੇ।
ਉਹ ਨਹੀਂ।
ਸਬਜ਼ੀ ਸੁੱਟ ਕੇ ਜਿਮ ਚਲ ਗਿਆ ਨਾਲ ਹੀ।
ਉਹ ਸਾਈਕਲ ਦੀ ਲੋੜ ਨਹੀਂ ਇੱਥੇ।
ਸਹੀ ਗੱਲ, ਇੱਥੇ ਨੀ
ਇੱਥੇ ਸਬਜ਼ੀ ਬਾਜ਼ਾਰੋਂ ਵਾਲੀ ਲੋਕ ਲੈਣ ਆਉਂਦੇ ਆ।
ਇੱਥੇ ਤੇ ਆਪ ਆ ਜਾਂਦੇ ਉਤਰ ਲੈਣ, ਪਰ ਚੱਲ ਜੇ ਇਹਨੇ ਰਾਤ ਸਾਰੀ ਦਿਹਾੜੀ ਵਿਹਲੇ ਅਰਮਾਨ ਨਾਲ ਘੰਟੇ 'ਚ ਵਿਹਲਾ ਹੋਣਾ ਤੇ ਫਿਰ ਭਾਵੇਂ ਉੱਥੇ
ਸ਼ਹਿਰ ਵੀ ਲਾਗੇ ਹੀ ਆ।
ਆਹੋ, ਆਪ ਛੱਡ ਆਵੇ ਉੱਥੇ।
ਘਲਾ ਦੇ।
ਹੈਂ?
ਘਲਾ ਦੇ।
ਏਸੀ ਨੂੰ ਤਾਂ ਆਖਿਆ ਤੈਨੂੰ ਭਰਤੀ ਕਰ ਦਿੰਦੇ ਇੱਥੇ।
ਏਸੀ ਭਰਤੀ ਹੋਣਾ ਈ। ਇਹ ਤਾਂ ਹੋਰ ਕੁਝ ਕਰੀ ਜਾਂਦਾ ਵੀਡੀਓ 'ਚ।
ਜਿਮ ਵੀ ਇਹਨੂੰ ਮੈਂ ਫ੍ਰੀ ਜੁਆਇਨ ਕਰਾ ਦੂੰ।
ਲਓ, ਪਹਿਲਾਂ ਕਿੰਨੇ ਰਾਹ ਓਏ ਹੁਣ ਦੱਸ ਕੀ ਕਹਿੰਦਾ?
ਹੋਰ ਆ ਗਈ, ਜਿਮ ਵੀ ਫ੍ਰੀ ਤੇਰੇ ਲਈ।
ਮੈਂ ਜਾਣਾ ਤੇ ਜਿਮ ਵਾਲਾ ਜਾਣੇ।
ਡਰਦਾ ਹੀ ਹੈ।
ਮੈਂ ਜਾਣਾ ਤੇ ਜਿਮ ਵਾਲਾ ਜਾਣੇ।
ਜਲੇਬ ਗਰਮ ਗਰਮ ਜੇ ਆਏ ਜੇ, ਥੋੜੇ ਜਾੜੋ ਜੇ ਕਿਸੇ ਭਰਾ ਨੇ ਇੱਕ ਅੱਧਾ ਛਕਣਾ ਹੋਏ।
ਜਲੇਬ ਖਾਓ ਜਲੇਬ।
ਚਾਹ ਪਾ ਕੇ ਆਇਆ।
ਇੰਨੀ ਨਹੀਂ ਕੋਈ ਕਰਦੇ ਮਦੇ
ਉਹ ਸਾਡੇ ਨਾਲ ਫੋਟੋ ਲੈ ਜਾਓ ਮੈਂ ਸਾਰੇ ਨੀਰੇ ਲਾਓ ਤੇ ਫੋੜਾਂ ਤੇ ਆ ਜਾਓ।
ਹਾਂਜੀ। ਅੱਛਾ।
ਮੈਂ ਪੱਗ ਹੀ ਬੰਨ ਹੋਣੀ, ਚੇਤਾ ਨਹੀਂ ਆ।
ਨਹੀਂ, ਕੋਈ ਨਾ।
ਮੈਨੂੰ ਨਹੀਂ ਪਤਾ ਤੂੰ ਆਉਣਾ ਇੱਥੇ। ਇਹ ਆਪਾਂ ਰਗੜਾ ਲਾ ਲੈਣਾ ਸੀ।
ਹੂੰ ਹੂੰ। ਠੀਕ।
ਦੱਸਿਆ ਨਹੀਂ ਇਹਨੇ ਤੇ।
ਦੂਜਾ ਕਿੱਥੇ ਆ ਸਵੇਰ ਦਾ?
ਕਿਹੜਾ?
ਉਹ ਹੈ ਘਰੇ ਹੀ ਆ।
ਉਹਨੂੰ ਘਰੋਂ ਨਹੀਂ ਨਿਕਲਣ ਦਿੰਦੇ ਤੁਸੀਂ ਤੇ ਫੋਨ ਲਾਵਾਂ ਹੈਂ?
ਘਰੇ ਉਹ ਕਰਦਾ ਕੰਮ, ਝੋਨੇ ਝਾਨੇ ਦੇ ਹੁਣ ਹੋਏ ਆ। ਉਹ ਜਿੰਨੇ ਚਲੇ ਵੀਰੂ ਖਾਣੇ, ਮਾੜੇ ਮੋੜੇ ਚਾਹ ਚੁ ਪੀਣੀ ਪੀ ਲਓ ਭਲਵਾਨ ਜੀ। ਇਹ ਵੀ ਹੁਣ ਇਹਨੇ ਹੀ ਦਿੱਤੀ ਹੈ।
ਹਾਂ।
ਜੇ ਇਹਦੀ ਲੁੱਕ ਵੇਖ ਕਿੱਡੀ ਸੋਹਣੀ ਬਣਾਈ ਗੁਰੂਆ।
ਹੂੰ।
ਆਪਾਂ ਲਾਈਵ ਵੀਲ ਨਹੀਂ ਪਾਏ ਮੰਮਾ ਇੰਨੇ ਚਿਰ ਚ ਉਹਨਾਂ ਲਾਈਵ ਵੀਲ ਪਾ ਕੇ ਵਿੱਚ ਹੀ।
ਇੱਕ ਹੋਰ ਗੱਲ ਜੇ
ਸਕਾਰਪੀਓ ਨੂੰ ਆ?
ਆਹੋ।
ਨਾ, ਇੱਕ ਮੈਂ ਤੈਨੂੰ ਗੱਲ ਸੁਣਾ, ਟੈਕਨੀਕਲ ਲਾਈਵ ਰੀਜਨਲ ਪਵਾਓ ਜੇ ਗੱਡੀ ਨੂੰ ਪਾਉਣੇ, ਨਹੀਂ ਤੇ ਤੁਸੀਂ ਡੁਪਲੀਕੇਟ ਬਾਹਰੋਂ ਪਵਾਓ ਨਾ, ਇਹ ਨਿਰਾ ਐਕਸੀਡੈਂਟ ਦਾ ਘਰ ਆ।
ਹੂੰ
ਕਲੇਮ ਨਹੀਂ ਹੁੰਦੇ ਮਿਲਦਾ।
70% ਜਿਹੜੇ ਐਕਸੀਡੈਂਟਾਂ ਦਾ ਕਾਰਨ ਨਿਕਲਿਆ ਨਾ ਪੂਰੇ ਇੰਡੀਆ 'ਚ, ਲੈਵੀਲਾਂ ਦਾ ਨਿਕਲਿਆ।
ਹੂੰ।
ਇਹ ਟੁੱਟ ਜਾਂਦਾ ਲੈਵੀਲ।
ਆਹ ਇਹ ਟੁੱਟ ਜਾਂਦੇ ਆ ਦੂਜੇ ਜਿਹੜੇ ਬਾਹਰੋਂ ਪਾਉਣੇ ਜਿਹੜੇ।
ਉਹ ਤੂੰ ਤੈਨੂੰ ਕਲੇਮ ਕਿਉਂ ਮਿਲ ਗਿਆ ਸੀ?
ਅੱਛਾ।
ਤੈਨੂੰ ਤਾਂ ਹੀ ਮਿਲ ਗਿਆ ਸੀ ਵੀ ਤੇਰੇ ਲੈਵੀਲ ਨਹੀਂ ਹੈਗੇ।
ਕਲੇਮ ਆ
ਜੇ ਪਏ ਹੁੰਦੇ ਤਾਂ ਰੁਪਈਆ ਨਹੀਂ ਮਿਲਣਾ।
ਹਾਂਜੀ, ਸਹੀ ਗੱਲ ਹੈ। ਉਹਨਾਂ ਨੇ ਗਾਂਹ ਇਦਾਂ ਹੀ।
ਉਹਨਾਂ ਨਹੀਂ, ਉਹਨਾਂ ਬਿਲਕੁਲ ਨਵੀਂ ਬਣਾ ਕੇ ਵੇਚੀ ਆ ਤੇ ਵੀ ਬਿਲਕੁਲ ਰੈਡੀ ਕਰਕੇ ਤੇ ਐਂ ਟੀਕੇ ਸ਼ਾਹੀ।
ਅੱਛਾ।
ਉਹਨਾਂ ਦੇ ਪਹਿਲੇ ਨਾਲੋਂ ਵੀ ਫਬਾਤੀ।
ਹੂੰ ਹੂੰ।
ਪਹਿਲਾਂ ਤਾਂ ਕੋਈ ਚਾਰ ਲੀਕਾਂ ਵੱਜੀਆਂ ਹੋਣਗੀਆਂ ਆਪਣੇ ਕੋਲੋਂ, ਉਦੋਂ ਤਾਂ ਲੀਕ ਵੀ ਨਹੀਂ ਵੱਜੀ ਇੱਕ ਵੀ।
ਹਾਂਜੀ। ਹੂੰ ਹੂੰ।
ਉਹਨਾਂ ਕੰਪਾਊਂਡ ਕੀਤੀ ਰੀਝ ਨਾਲ।
ਹਾਂ
ਨੂੰ ਲੈ ਜਾਈਏ, ਉਹਦੇ ਭਵਾਨ ਆਇਆ ਨਹੀਂ ਆ, ਉਹਨੇ ਚ ਲਾ ਲਾਂਗੇ ਨਿੱਕਰ ਮਾਲੀ, ਮੈਂ ਦੇ ਦੇਣਾ।
ਤੇ ਲਾ ਉਹਨਾਂ ਕਿੱਥੇ ਆ ਰਹਿ ਗਿਆ ਕਾਕਾ?
ਤੇ ਚੌਂਕੀ ਆਵੇ ਆ ਜਾਂਦੇ ਉਹਦੇ ਇੱਥੇ ਤੁਰੇ
ਜਿੰਦਰ ਅੱਛਾ।
ਚੌਂਕੀ ਕਿਹੜਾ?
ਉਹ ਘਰਿਆਲੇ ਰਹਿੰਦਾ ਜਿਹੜਾ ਮੁੰਡਾ ਗੁੱਜਰਾਂ ਦਾ।
ਤੇ ਉਹ ਸਗੋਂ ਧੜਨਾ ਆਉਂਦਾ ਕਿ
ਉਹ ਮੈਂ ਮੋਟਰਸਾਈਕਲ ਤੇ ਆਈ ਸਿੱਧਾ, ਪਹਿਲਾਂ ਅਸੀਂ ਤਾਂ ਆਪ ਮੋਟਰਸਾਈਕਲ ਦਾ ਇਰਾਦਾ ਸੀ, ਜੀਵਨ ਨਾਲ ਗੱਲ ਬਾਅਦ ਚ ਹੋਈ।
ਮੈਂ ਚੰਗਾ ਰਹਿ ਗਿਆ।
ਮੈਚ ਦੇ ਹਿਸਾਬ ਨਾਲ ਤੇ ਟਾਈਮ ਅਜੇ ਹੈਗਾ ਆ। ਬਾਬੇ ਅੱਜ ਮੇਲਾ ਨਿੱਕਾ ਕਰਕੇ ਬਾਬੇ ਤੇਜ਼ ਅੱਜ ਥੋੜੇ ਜਿਹੇ। ਉਸ ਤਰ੍ਹਾਂ ਦੇ 6 ਵਜੇ ਮੈਚ, ਪੂਰੇ 6 ਵਜੇ ਦਾ ਟਾਈਮ ਹੈ ਮੈਚ ਦਾ ਹੁੰਦਾ।
ਨਹੀਂ, ਅਜੇ ਉਹ ਘੋੜੇ ਭੱਜਣ ਡਏ ਜੇ, ਉੱਥੇ ਜਾ ਕੇ ਖਲੋਣਾ ਹੀ ਆ।
ਹੂੰ।
ਚੰਗੇ ਉਹਨਾਂ ਮੁੜ ਕੇ ਆਖਣਾ ਸੀ ਹੈਂ।
ਆਹੋ, ਮਿਹਨਤ ਮੁਹਨਤ ਲੱਗ ਜੂਗੀ, ਮਿਹਨਤ ਮੁਹਨਤ ਹੀ ਲਾ ਦੋਗੇ।
ਹਾਂ,
ਮਿਹਨਤ ਤੇ ਲਾ ਲੂੰਗਾ, ਉਹ ਗੱਲ ਸੈੱਲ ਘਟੇ ਕਰਕੇ ਚੱਕਰ ਪੈ
ਉਹ ਨਹੀਂ ਆਇਆ ਕੀ ਹੈ,
ਹੂੰ,
ਜਾਂਦਾ ਨਾ। ਜੇ ਮੈਨੂੰ ਪਤਾ ਦੋ ਪਰਸੋਂ ਰਾਤ ਮੈਂ ਔਖਾ ਬੜਾ ਰਿਹਾ,
ਘੱਟ ਪਾ ਲਈ ਇੱਕ ਅੱਧੀ।
ਮਨ ਨਹੀਂ ਆ।
ਦਰਦ ਬੜਾ ਹੋਇਆ ਗੁਰੂਆ, ਪੀੜ ਬੜੀ ਹੁੰਦੀ ਰਹੀ ਸਾਰੀ ਰਾਤ, ਬੁਖਾਰ 102 103 102 103।
ਹੂੰ।
ਹੂੰ।
ਕੱਲ ਸ਼ਾਮੀ ਉੱਠਿਆ, 2 ਵਜੇ ਉੱਠਿਆ ਉਹ ਮੱਲੀ ਪਤਾ ਨਹੀਂ ਡਾਕਟਰ ਕਹਿੰਦਾ ਕਿਤੇ ਖੇਡਦੇ ਖੂਡਦੇ ਕਹਿੰਦਾ ਕਿਤੇ ਮੱਛਰ ਮੁੱਛਰ ਕੱਟ ਗਿਆ।
ਬੁਖਾਰ ਨਾ ਘਟ ਗਏ, ਪੰਜ ਕਾਹਨਾ ਘਟ ਗਏ। ਹੂੰ।
ਮੈਂ ਕਿਹਾ ਹੁਣ ਇਹ ਤੇ ਇੰਨਾ ਪਤਾ ਨਹੀਂ ਭਰਾ, ਮੱਛਰ ਮੁੱਛਰ ਤੇ ਚੱਲ ਲੜ ਹੀ ਜਾਂਦਾ ਮਾੜਾ ਚੰਗਾ ਇੱਕ ਦੋ ਦਾਣੇ।
ਹੈਲੋ।
ਆਂਦਾ ਤਾਂਹੀਓ ਚੱਕਰ ਪੈ ਗਿਆ।
ਆਹ ਫੰਡੀ ਪਰ ਰਾਹ ਦੇ ਆ ਗਏ ਜੇ।
ਮੱਛਰ ਦਾ ਕਰਕੇ ਬੁਖਾਰ ਹੋ ਗਿਆ।
ਸੈੱਲ ਹੀ ਚਿੱਟਾ ਮੱਛਰ ਘਟਾਉਂਦਾ ਏ, ਚਿੱਟਾ ਮੱਛਰ ਹੁੰਦਾ ਇੱਕ, ਉਹ ਸੈੱਲ ਡਾਊਨ ਉਹ ਹੀ ਕਰਦਾ ਵਾ।
ਆਹੋ, ਮੱਛਰ ਸਾਰਾ ਕਿਤੇ। ਹੁਣ ਆਪਾਂ ਕਿਹੜਾ ਦੂਜਾ ਮੱਛਰ।
ਪਰ ਇੱਕ ਗੱਲ ਆ ਭਲਵਾਨਾਂ ਦੇ, ਜਿਹਦੇ ਇੱਕ ਡਾਊਨ ਹੋਣ ਲੱਗ ਪੈਣ ਉਦੋਂ ਹੁੰਦੀ ਹੁੰਦੀ।
ਸ਼ੌਂਕੀ ਤੇ ਆ ਗਿਆ ਮੋਟਰਸਾਈਕਲ ਤੇ, ਸ਼ੌਂਕੀ ਤੇ ਮੋਟਰਸਾਈਕਲ ਤੇ ਆ ਗਿਆ।
ਨਹੀਂ ਨਹੀਂ, ਕਿੱਥੇ ਭਲਾ ਮੈਚ ਆ? ਆਹੋ, ਤੇ ਜਹਾਂਗੀਰ ਤਾਂ ਮੈਨੂੰ ਇਹ ਨਹੀਂ ਕਿਹਦੇ ਨਾਲ ਮੈਚ?
ਚੱਲ ਭਲਵਾਨ ਜੀ।
ਉਹ ਤਾਂ ਮੈਨੂੰ ਲਵਲੀ ਨੇ ਵੀ, ਉਹ ਤਾਂ ਮੈਨੂੰ ਲਵਲੀ ਨੇ ਕਿਹਾ ਏ,
ਯਾਰ ਨੂੰ ਕੀ ਕਰਾਤਾ ਜੀ? ਕਾਲੇ ਕਰਾ ਦੇ।
ਲਵਲੀ ਨਾਲ ਖੇਡ। ਉਹ ਮੈਂ ਨਹੀਂ ਕਦੀ ਉੱਥੇ ਚੜਿਆ।
ਮੈਂ ਵੀ ਇੱਕ ਵਾਰ ਚੜ ਗਿਆ ਨਿੱਕਣ ਦਾ ਯਾਰ ਬੇਲੀ ਨਾਲ ਭਲਵਾਨ ਜੀ।
ਨਹੀਂ। ਮੈਂ ਇੱਕ ਵਾਰੀ ਚੜਿਆ ਹਾਂ, ਉਹ ਜਿਹੜਾ ਆਪਣਾ ਬੰਦਾ ਹੀ ਚਲਾਉਂਦਾ ਏ, ਟਰੈਕਟਰ ਵਾਲਾ ਨਹੀਂ
ਹਾਂਜੀ।
ਹਾਂ,
ਉਹ, ਤੇ ਮੈਂ ਉਹਨੂੰ ਮੈਂ ਕਿਹਾ ਤੈਨੂੰ ਰੁਪਈਏ ਜਿਹੜੇ 10 ਦਿੱਤੇ ਛੱਡੇ, ਤੂੰ ਮੈਨੂੰ ਦੋ ਗੇੜਿਆਂ 'ਚ ਹੀ ਲਾ ਦੇ। ਉਹਨੂੰ ਚਾਂਗਰਾ ਚੁੰਗਰਾ ਮਾਰ ਕੇ ਲੱਥਾ ਕੇ ਮੈਂ ਕਿਹਾ ਲਾ ਦੇ ਲਾ ਦੇ ਗੁਰੂਆ।
ਹੂੰ
ਉਹ ਆਂਦਾ ਨਹੀਂ। ਮੈਂ ਕਿਹਾ ਨਹੀਂ, ਤੂੰ ਲਾ ਦੇ ਮੇਰਾ ਭਰਾ, ਤੈਨੂੰ ਰੁਪਈਏ 10 ਛੱਡੇ ਗੁਰੂਆ,
ਹੂੰ
ਸੌ ਹੱਥੋਂ ਲੈ ਲਈ।
ਹੋਰ 10 ਲੈ ਲਈ। ਮੈਂ ਕਿਹਾ ਰੋਕ ਦੇ।
ਹੂੰ ਹੂੰ।
ਉੱਥੇ ਭੈਣ ਚੋ ਕਿਹੜਾ ਬੰਦਾ ਤੇਰੇ ਚੜੇ ਭਰਾਵਾ, ਨਿਰਾ ਉਲਟੀਆਂ ਦਾ ਘਰ ਏ ਉਹ।
ਸਹੀ ਗੱਲ। ਮੇਰੇ ਯਾਰ ਨੇ ਆਪਦੇ ਕੋਲੋਂ ਪੈਸੇ ਲਾ ਕੇ ਤੇ ਮੈਨੂੰ ਚੜਾਤਾ, ਮੇਰੇ ਉੱਤੇ ਜਾ ਕੇ ਐਂ ਕਿ ਲੱਤਾਂ ਕੰਬਣ।
ਤੇ ਉਹ ਨਹੀਂ ਸਿਸਟਮ ਸਹੀ ਭਰਾਵਾ, ਉਹ ਤਾਂ ਖਰਾਬ ਹੀ ਆ।
ਫੀਲਡ ਵਾਲਾ ਹੈਗਾ ਕੋਈ ਬੁਖਾਰ ਦਾ ਹੁਣ।
ਐਸੇ ਤੈਨੂੰ ਕੱਲ ਬੜਾ ਮਿਸ ਕੀਤਾ ਈ।
ਨਹੀਂ ਆ ਇਹ ਖੇਡਦਾ ਆਂਦਾ, ਮੈਂ ਵੀ ਖੇਡਦਾ, ਮੈਂ ਕਿਹਾ ਖੇਡ ਲੈ।
ਜੇ ਕਿਤੇ ਹੁੰਦਾ ਵਾ। ਕਿਹਨੂੰ? ਇਹਨਾਂ ਨੂੰ ਮੈਂ ਨੰਬਰ ਸੈਂਡ ਕਰਦਾ ਉਹਨੂੰ ਇਹਦਾ।
ਨਹੀਂ ਨਹੀਂ ਭਰਾ, ਰੱਬ ਰੱਬ ਕਰ।
ਪਾਰ ਤਾਂ ਸ਼ੇਰੇ ਨੇ ਆਖਿਆ, ਮੈਂ ਸ਼ੇਰੇ ਨੇ ਜਿੱਦਣ ਤੁਸੀਂ ਖਿਆਲੇ ਮੁੰਦਰ ਜੀ ਉਹਨਾਂ ਕੋਲੇ।
ਮੈਨੂੰ ਸ਼ੇਰੇ ਦਾ ਨਹੀਂ ਖਿਆਲ, ਮੈਨੂੰ ਲਵਲੀ ਨੇ ਕਿਹਾ ਉੱਥੇ।
ਦੇਖੀ ਦੀ ਭਰਾ ਦੀ ਤੇ ਭਰਾ ਕਹਿੰਦੇ ਬਿਲਕੁਲ ਸੱਚੀਆਂ ਗੱਲਾਂ ਤੇ ਲਾ ਲਾ ਮਾਰਦਾ, ਕਿਸੇ ਦਾ ਡਰ ਖੌਫ ਨਹੀਂ ਰੱਖਦਾ ਭਰਾ। ਸਿੱਧੀਆਂ ਕਹਿੰਦੇ ਗੱਲਾਂ ਜਿਹੜੀ ਸੱਚ ਹੁੰਦੀ, ਸੱਚ ਦਾ ਸਾਥ ਦੇਣ ਵਾਲਾ ਮੱਖਣ ਸੰਧੂ ਮੱਖੀ ਕਲਾਂ ਵਾਲਾ ਭਰਾ ਸਾਡਾ, ਬਹੁਤ ਬਹੁਤ ਧੰਨਵਾਦ ਕਰਾਂਗੇ। ਦੁਨੀਆ ਦੇ ਸੁਪਰ ਡੁਪਰ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਗਏ ਆ ਕਹਿੰਦੇ।
ਯਾਦਗਾਰੀ ਤਸਵੀਰ ਲਈ ਜਾ ਰਹੀ ਹੈ। ਮਹਾਂਪੁਰਸ਼ ਤਸ਼ਰੀਫ ਫਰਮਾ ਨੇ ਤੇ ਅੱਜ ਦੁਨੀਆ ਵਿੱਚ ਦਰਸ਼ਨ ਕਰਾਏ ਜਾ ਰਹੇ ਹੈ। ਸਰਦਾਰ ਜਸਵੀਰ ਸਿੰਘ ਜੱਸ ਨਿਊਜ਼ੀਲੈਂਡ ਜੋ ਰਹਿੰਦੇ ਹੈ।
ਆ ਗਏ ਬਣਾਉਣਾ ਲਓ, ਮੈਚ ਸ਼ੁਰੂ ਕਰ ਦਈਏ।
ਡੂਮਣਾ ਭੁੱਲ ਕੇ ਨਹੀਂ ਸ਼ੇਰੀ ਦਾ, ਭੁੱਲ ਕੇ ਨਹੀਂ ਸ਼ੇਰੀ, ਲੜੀਏ ਦਾ ਨਾਲ, ਲੜੀਏ ਦਾ ਨਾਲ ਮਲਾਂ ਦੇ ਕਰਕੇ ਵਿੱਚ
Makhan Makhi ਆ ਗਿਆ ਕਹਿੰਦੇ ਮਾਝੇ ਦੀ ਐਕਸਪ੍ਰੈਸ ਆ ਮੇਰੇ ਵੀਰੇ, ਆ ਮਾਝੇ ਦੀ ਐਕਸਪ੍ਰੈਸ। ਆਓ ਖੇਡ ਗਰਾਊਂਡ ਦੇ ਵਿੱਚ ਵਿਕਰਮਜੀਤ ਸਿੰਘ ਸੰਧੂ ਦਾ ਪੁੱਤਰ ਕਹਿੰਦੇ ਕਬੱਡੀ ਪਾਉਣ ਅੱਗੇ ਵਧਿਆ ਹੋਇਆ, ਪਰ ਉਧਰਲੇ ਪਾਸੇ ਕਹਿੰਦੇ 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 ਦੁਗਲਾਲੀਆ, ਉਹ ਦੁਗਲਾਲੀਆ, ਉਹ ਦੁਗਲਾਲੀਆ, ਤੇ ਇੱਕ ਪਾਸੇ ਕਹਿੰਦੇ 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 ਉਹ ਮੱਖਣ ਮੱਖਣ, ਉਹ ਮੱਖਣ ਸੰਧੂ ਐਨ ਕਹਿੰਦੇ ਬਾਟਾ ਵੱਢੀ ਜਾਂਦਾ। ਇਧਰਲੇ ਪਾਸੇ ਕਹਿੰਦੇ ਸਾਬੇ ਦੀ ਰੇੜਾ। ਉਹ ਜੈਦੀਪ ਕਹਿੰਦੇ ਉਹ ਬੈਂਕਿਆਂ ਵਾਲਾ, ਉਹ ਜੈਦੀਪ ਬੈਂਕਿਆਂ ਵਾਲਾ।
ਤੁਰ ਕੇ ਮਾਰੀ ਉਹਨੇ। ਉਹਦਾ ਧਿਆਨ ਹੀ ਨਹੀਂ ਲੱਗਦਾ ਮੈਨੂੰ ਉਧਰਲੇ ਬੰਨੇ।
ਪੈਸੇ ਕਰੀਏ ਮੁੰਡੇ ਦਾ ਨਾਮ।
ਕਿੱਦਾਂ ਕੀ ਹਾਲ ਆ, ਕਿੰਨੀ ਦੇ ਵੱਡੇ।
ਤੇ ਜ਼ਿੰਮੇਵਾਰੀ ਹੁੰਦੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਹਰਦੀਪ ਸਿੰਘ ਘੱਟੋ ਘੱਟ 15 ਸ਼੍ਰੀ ਅਖੰਡ ਪਾਠ ਸਾਹਿਬ
ਸਾਡਾ ਸੁਰ ਸਿੰਘ ਪਿੰਡੇ ਵਾਲਿਆਂ ਦਾ 12 ਸਤੰਬਰ ਹੋਵੇਗੀ ਵੱਡਾ ਜੋੜ ਮੇਲਾ, ਖੇਡ ਮੇਲਾ। ਮਹਾਂਪੁਰਸ਼ ਬਾਬਾ ਜੀ ਵੱਲੋਂ, ਅਵਤਾਰ ਸਿੰਘ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਵੱਲੋਂ ਖੁੱਲੇ ਸੱਦੇ ਪੱਤਰ ਹੈ। ਸ਼੍ਰੀ ਸੰਤ ਪਾਸੇ ਬਾਜੂ ਬੈਂਕਿਆਂ ਵਾਲੀ ਟੀਮ ਦੇ ਪੁਆਇੰਟ 35 ਤੇ ਭਾਈ ਲਖਬੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਪੁਆਇੰਟ।
ਹਰਪਾਲ
ਟੀਮ ਜਿੱਤ ਗਈ ਹੈ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸਤਿਕਾਰ ਔਰ ਮਹਾਂਪੁਰਖਾਂ ਦਾ ਵੱਡਾ ਧੰਨਵਾਦ, ਬੜਾ ਸਤਿਕਾਰ ਕਰਾਂਗੇ।
ਇਸ ਵਿਸ਼ਵਾਸ ਸਿੰਘ ਜੀ ਤੇ ਮਨਦੀਪ ਅਮਰੀਕਾ ਤੇ ਸਰਦਾਰ ਹਰੀ ਸਿੰਘ ਗਿੱਲ ਪਰਿਵਾਰ ਵੱਲੋਂ ਘੋੜਿਆਂ ਵਾਲੇ ਗਿੰਦਰ ਦਾ ਸਨਮਾਨ ਜਿਹੜਾ ਹੈ ਉਹ 3100 ਤੇ ਰਾਸ਼ੀ ਦਾ ਗਿਆ
ਇਧਰਲੇ ਪਾਸੇ ਗੁਰਨਾਮ ਸਾਡਾ ਭਰਾ ਤੇ ਲక్ష్ਮੀਰ ਸਾਡਾ ਭਰਾ, ਬਹੁਤ ਬਹੁਤ ਸਤਿਕਾਰ ਭਰਾ ਦਾ ਅਤੇ ਸਤਿਕਾਰ ਛਾਂ ਵਾਲੇ ਵੀਰ ਦਾ ਧੰਨਵਾਦ। ਮਹਾਂਪੁਰਖਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੇਲਾ ਅੱਗੇ ਵੀ ਚੜ੍ਹਦੀ ਕਲਾ ਵਾਲਾ, ਹੁਣ ਵੀ ਚੜ੍ਹਦੀ ਕਲਾ ਵਾਲਾ। ਤੇ ਸਾਡਾ ਵੀਰ ਆ ਕਹਿੰਦੇ ਸੁਖਬੀਰ ਸਿੰਘ ਜੀ USA ਤੇ ਨਾਲ ਮਨਦੀਪ ਗਿੱਲ USA ਭਰਾ ਕਹਿੰਦੇ ਅਗਲੀ ਵਾਰ ਇਸ ਤੋਂ ਵੀ।
ਦੀਪਕ ਕਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਦਾ, ਦਸ਼ਮੇਸ਼ ਟੀਮ ਸਾਹਿਬਾਨਾਂ ਦਾ, ਸਾਰੇ ਟੀਮਾਂ ਦੇ ਖਿਡਾਰੀਆਂ ਦਾ, ਲਾਈਵ ਵਾਲੇ ਵੀਰਾਂ ਦਾ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ। ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਕਹਿੰਦੇ ਬਖਸ਼ਣ ਹਾਰੇ ਬਖਸ਼ਣਾ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਹੁਣ ਕੱਲ ਨੂੰ ਰੌਣਕਾਂ ਬਹਾਰਾਂ ਪਿੰਡ ਬੱਲੀਆਂ ਜੰਡਿਆਲਾ ਗੁਰੂ ਦੇ ਨਜ਼ਦੀਕ।
ਜਾ ਜਾ ਵਾਰੀ ਵਾਰੀ
ਜੈਦੀਪ।
ਚੱਲ ਥੱਲੇ ਲਿਆ।
ਯਾਰ ਕਿੱਥੋਂ ਤੇਰੇ
ਉਹ ਖਲੋਇਆ ਜਾਨੇ। ਚੱਲ ਨਹੀਂ ਆਈ ਪਰ।
ਸਾਡੀ ਦੋਵਾਂ ਦੀ ਖਿੱਚ ਦੇ ਇੱਕ ਫੋਟੋ।
ਆ ਆਪਾਂ ਦੋਵੇਂ। ਉਹ ਮੋਟਾ ਖਿੱਚ
ਓਏ ਓਏ, ਇਧਰ ਰੀਲ ਆ ਬੰਦੀ ਹੈ, ਖਲੋਇਆ 2 ਮਿੰਟ।
ਵੀਰ ਨੂੰ ਫੜਾ
ਰਮਨ ਕਰਦੇ ਇਧਰ ਮੇਰੇ ਨਾਲ 40 ਵੀਰ ਨੇ।
ਤੂੰ ਖਿੱਚਦੇ ਆ
ਮਾਮੇ ਆਟੇ ਦੀ ਫੋਟੋ ਵੀ ਆਓ, ਮਾਮਾ ਦਾ ਦੀ।
ਚੱਲ ਚੱਲ ਚੱਲ।
ਮੈਂ ਇਹਨਾਂ ਤੋਂ ਪੈਸੇ ਲੈ ਲੈਣੇ ਹੁਣ।
ਇਹਨਾਂ ਤਿੰਨ ਫੋਟੋਆਂ ਖਿਚਾਈਆਂ, 30 ਰੁਪਏ ਲੈ ਲਏ ਇਹਨਾਂ ਨੇ।
ਚਲੋ ਪੈਸੇ ਦੇ ਜਾ ਭਰਾਵਾ।
ਪੈਸੇ ਨਹੀਂ ਹੈਗੇ।
ਕਿਉਂ?
ਉਹ ਤਾਂ ਸਾਡਾ ਵੱਡਾ ਵੀਰ ਆ।
ਯਾਰ ਫੋਟੋ ਖਿਚਾ ਕੇ ਪੈਸੇ ਕਿੰਨੇ ਦੇਣੇ ਆ? ਉਰੇ ਆ, ਉਰੇ ਆ, ਉਰੇ ਆ, ਉਰੇ ਆ। ਤੇਰੇ ਤੈਨੂੰ ਫੜਦਾ। ਓਏ ਇਹਨੂੰ ਫੇਰ ਲੈ ਆਇਓ ਜੇ ਪੈਸੇ ਦੇ ਕੇ ਜਾਓਗੇ। ਲੈ ਜਾ ਤੈਨੂੰ।
ਲੈ ਆ।
ਠੀਕ ਜੇ ਸਾਰੇ ਜਾਣੇ?
Hi guys.
ਆਏ ਹਾਏ, ਓਏ ਇਹਨੂੰ ਕਿਤੇ ਆਸੂ ਸਾਲ ਵੀਡੀਓ ਚ ਲਿਆ ਕੇ ਓਏ ਕਹੀ ਜਾਣਾ।
ਇਹ ਤੇ ਤੋੜ।
ਓਏ।